ਸਾਰੀ ਰਾਤ ਦਾਦੀ ਦੀ ਬੁੱਕਲ ਦਾ ਨਿੱਘ ਲਿਆ। ਸਵੇਰ ਵੇਲਾ ਹੋਇਆ, 12 ਪੋਹ ਵਾਲਾ ਦਿਨ ਹੈ, ਸੂਬੇ ਦੀ ਕਚਹਿਰੀ ਵਿੱਚ ਹਾਜ਼ਰ ਹੋਏ। ਦੋਵਾਂ ਵੀਰਾਂ ਨੇ ਗੱਜ ਕੇ ਫਤਿਹ ਬੁਲਾਈ ਤੇ ਗੱਜ ਕੇ ਚੜ੍ਹਦੀ ਕਲਾ ਵਿੱਚ ਅੱਜ ਵੀ ਜੈਕਾਰੇ ਲਾਉਂਦੇ ਰਹੇ ਤੇ ਚੜ੍ਹਦੀ ਕਲਾ ਦਾ ਪ੍ਰਤੀਕ ਦੋਵੇਂ ਵੀਰ ਖਲੋਤੇ ਨੇ ਕਚਹਿਰੀ ਵਿੱਚ। ਸਰਹੰਦ ਦਾ ਨਵਾਬ ਕਹਿੰਦਾ, ਬੱਚਿਓ, ਕੱਲ ਵੀ ਤੁਹਾਨੂੰ ਸਮਝਾਇਆ ਸੀ, ਅੱਜ ਵੀ ਸਮਝਾਉਂਦੇ ਆ, ਤੇ ਕਿਉਂ ਜਿੱਦ ਤੇ ਅੜੇ ਹੋਏ ਹੋ? ਮੰਨ ਜਾਓ, ਸਲਾਮ ਬੁਲਾਓ, ਫਤਿਹ ਨਾ ਬੁਲਾਓ, ਨਹੀਂ ਤੇ ਮਾਰੇ ਜਾਓਗੇ। ਬਾਬਾ ਫਤਿਹ ਸਿੰਘ ਸਾਹਿਬ ਜੀ ਕਹਿੰਦਾ, ਦੇਗ ਵਿੱਚ ਪਾ ਦੇ, ਆਰੇ ਨਾਲ ਚੀਰ ਦੇ, ਬੰਦ ਬੰਦ ਕੱਟ ਦੇ, ਪਰ ਇੱਕ ਗੱਲ ਯਾਦ ਰੱਖੀਂ, ਅਸਾਂ ਧੌਣ ਨੀਵੀਂ ਨਹੀਂ ਕਰਨੀ। ਸਾਡੇ ਬਾਪੂ ਨੇ ਗੱਲ ਸਮਝਾਈ ਤੇ ਦਾਦੀ ਨੇ ਕਿਹਾ ਭਈ ਸਿਰ ਵੱਢਿਆ ਤੇ ਜਾ ਸਕਦਾ, ਪਰ ਕਿਸੇ ਦੇ ਸਾਹਮਣੇ ਝੁਕਣਾ ਨਹੀਂ ਚਾਹੀਦਾ। ਸੂਬੇਦਾਰਾ, ਉਹ ਮਰਦ ਮਰਦਾਂ ਦਾ ਮੁਕਾਬਲਾ ਕਰਦੇ, ਬਹਾਦਰ ਬਹਾਦਰਾਂ ਦਾ ਮੁਕਾਬਲਾ ਕਰਦੇ, ਬੱਚਿਆਂ ਤੇ ਜ਼ੁਲਮ ਨਹੀਂ ਢਾਈਦੇ। ਆ ਸੂਬੇ ਦੀ ਕਚਹਿਰੀ ਵਿੱਚ ਖਲੋਤੇ ਦੋਵੇਂ ਵੀਰ ਬੜੀ ਉੱਚੀ ਸੇਵਾ ਵਿੱਚ ਗਾ ਕੇ ਦੱਸਣਗੇ, ਤਵੱਜੋ ਦੇ ਕੇ ਸਰਵਣ ਕਰਿਓ, ਇੱਕ ਇੱਕ ਸ਼ਬਦ ਸੁਣਨ ਵਾਲਾ। ਸੂਬੇ ਦੀ ਕਚਹਿਰੀ ਵਿੱਚ ਦੋਵੇਂ ਵੀਰ ਖਲੋਤੇ ਲਲਕਾਰ ਕੇ ਕੁਝ ਇੰਜ ਕਹਿੰਦੇ ਆ।
ਅੱਗੋਂ ਹੱਸ ਬੋਲੇ ਲਾਲ ਪਾਤਸ਼ਾਹ ਦੇ, ਅੱਗੋਂ ਹੱਸ ਬੋਲੇ ਲਾਲ ਪਾਤਸ਼ਾਹ ਦੇ, ਜ਼ੋਰ ਬੱਚਿਆਂ ਉੱਤੇ ਅਜ਼ਮਾਈ ਦੇ ਨਹੀਂ, ਜ਼ੋਰ ਬੱਚਿਆਂ ਉੱਤੇ ਅਜ਼ਮਾਈ ਦੇ ਨਹੀਂ। ਹੋ ਹੋ ਹੋ। ਵੱਟੇ ਮਾਰਦੇ ਦੁਸ਼ਮਣ ਸੂਰਤਾਂ ਈ, ਵੱਟੇ ਮਾਰਦੇ ਦੁਸ਼ਮਣ ਸੂਰਤਾਂ ਈ, ਵੱਟੇ ਆਪਣੀ ਬੇੜੀ ਵਿੱਚ ਪਾਈਦੇ ਨਹੀਂ, ਵੱਟੇ ਆਪਣੀ ਬੇੜੀ ਵਿੱਚ ਪਾਈਦੇ ਨਹੀਂ। ਹੋ ਹੋ ਹੋ।
ਜ਼ਬਰ ਜ਼ੁਲਮ ਕਰਤਾਰ ਨੂੰ ਨਹੀਂ ਪਾਉਂਦਾ, ਜ਼ਬਰ ਜ਼ੁਲਮ ਕਰਤਾਰ ਨੂੰ ਨਹੀਂ ਪਾਉਂਦਾ, ਬੇਦੋਸ਼ਾਂ ਤੇ ਹੱਥ ਉਠਾਈਦੇ ਨਹੀਂ, ਬੇਦੋਸ਼ਾਂ ਤੇ ਹੱਥ ਉਠਾਈਦੇ ਨਹੀਂ। ਹੋ ਹੋ ਹੋ। ਇੱਥੇ ਸਦਾ ਹਕੂਮਤਾਂ ਕੌਣ ਕਰਦਾ, ਇੱਥੇ ਸਦਾ ਹਕੂਮਤਾਂ ਕੌਣ ਕਰਦਾ? ਐਵੇਂ ਜ਼ਾਲਮਾਂ ਜ਼ੁਲਮ ਕਮਾਈਦੇ ਨਹੀਂ, ਐਵੇਂ ਜ਼ਾਲਮਾਂ ਜ਼ੁਲਮ ਕਮਾਈਦੇ ਨਹੀਂ। ਹੋ ਹੋ ਹੋ। ਬਣ ਕੇ ਰੂਪ ਕਾਜ਼ੀ ਦਾ ਅੱਜ ਕਾਜ਼ੀ, ਬਣ ਕੇ ਰੂਪ ਕਾਜ਼ੀ ਦਾ ਅੱਜ ਕਾਜ਼ੀ, ਰਤਨ ਆਖਰੀ ਹੁਕਮ ਸੁਣਾ ਦਿੱਤਾ, ਰਤਨ ਆਖਰੀ ਹੁਕਮ ਸੁਣਾ ਦਿੱਤਾ, ਰਤਨ ਆਖਰੀ ਹੁਕਮ ਸੁਣਾ ਦਿੱਤਾ। ਹੋ ਹੋ ਹੋ।